ਕਰਨਾ ਥੋੜੀ ਤੋਂ ਪ੍ਰਧਾਨ ਮੰਤਰੀ ਬਣਾਇਆ ਜਾਂ ਹੋਮ ਮਿਨਿਸਟਰ ਬਣਾਇਆ, ਕੰਮ ਕਰਕੇ ਦਿਖਾਓ। ਇੱਥੇ ਕਰ ਰਹੇ, ਪੰਜਾਬ ਸਰਕਾਰ ਕਰ ਰਹੀ ਹੈ। ਮੇਰੇ ਇੱਥੇ ਛੇ ਕੁੜੀਆਂ ਲੱਗੀਆਂ ਜੱਜ, ਤੇ ਬੜੇ ਮਾਣ ਨਾਲ ਕਹਿਣਾ ਪੰਜ ਗਰੀਬਾਂ ਦੀਆਂ ਬੱਚੀਆਂ ਲੱਗੀਆਂ, ਪੰਜ। ਤੇ ਇਹ ਗਰੀਬਾਂ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੂੰ ਮੰਦਰ 'ਚ ਨਹੀਂ ਵੜਨ ਦਿੰਦੇ, ਕਹਿੰਦੇ ਸਾਡਾ ਮੰਦਰ ਪਿੱਟਿਆ ਜਾਊਗਾ। ਕਮਾਲ ਦੀ ਗੱਲ ਹੈ ਯਾਰ।
ਸੁਖਬੀਰ ਬਾਦਲ ਕਹਿੰਦੇ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚ ਜਾਓ ਤੁਸੀਂ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਤੁਸੀਂ, ਸਾਡੀ ਤਾਂ ਰਾਜ ਸੇਵਾ ਕਰਨ ਦੀ ਭਾਵਨਾ ਹੈ ਤਾਂ ਵਗ ਜਾਣਗੇ ਦਿੱਲੀ ਕਹਿੰਦੇ।
ਯਾਰ ਆਹ ਤਾਂ ਮੈਨੂੰ ਲੱਗਦਾ ਇਹ ਤਾਂ ਬੀਬਾ ਜੀ ਦੀ ਨਾ ਅਰਦਾਸ ਸੁਣੀ ਗਈ ਵੀ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਉਹਨਾਂ ਕੱਖ ਨਾ ਰਵੇ, ਕੱਖ ਨਹੀਂ ਰਿਹਾ। ਪਹਿਲਾਂ ਉਹਨਾਂ ਦੇ ਸਿਰ ਤੇ ਤਾਂ ਸਾਹ ਲੈਂਦੇ ਹੁੰਦੇ ਸੀ ਇਹ ਬੀਜੇਪੀ ਵਾਲਿਆਂ ਦੇ ਸਿਰ ਤੇ। ਆਪੋਜੀਸ਼ਨ ਵੀ ਨਹੀਂ ਹੁਣ ਜਦੋਂ ਲੋਕਾਂ ਨੇ ਜਮਾਂ ਹੀ ਨਕਾਰਤੇ ਆ, ਹੁਣ ਇਹ ਪੰਜਾਬ ਦੀ ਗੱਲ ਕਰਨਗੇ, ਪੰਜਾਬੀਅਤ ਦੀ ਗੱਲ ਕਰਨਗੇ। ਉਹਨਾਂ ਦੀ ਗੱਲ ਨੂੰ ਹੁਣ ਕੋਈ ਤਵੱਜੋ ਦਿੰਦਾ ਨਹੀਂ ਹੈ ਸੁਖਬੀਰ ਜੀ ਦੀ।
ਹੰਸਰਾਜ ਦੇ ਤੁਸੀਂ ਨੇ ਉਹ ਬਿਆਨ ਤਿੱਖੇ ਵੀ ਸੁਣੇ ਹੋਣਗੇ ਜਿਹੜੇ ਕਹਿੰਦੇ ਸੀ ਕਿ ਜਿਹੜੇ ਵਿਰੋਧ ਕਰਨ ਆਉਂਦੇ ਨੇ ਇਹਨਾਂ ਦਾ ਨਾਮ ਨੋਟ ਕਰ ਲਓ, ਫਿਰ ਦੋ ਤਰੀਕ ਤੋਂ ਬਾਅਦ ਦੇਖਾਂ ਕਿਹੜੇ ਖੱਬੇ ਖਾਨ। ਹੁਣ ਮਾਫੀਆ ਮੰਗ
ਸਾਡੇ ਆਪਣੇ ਵਾਲੇ ਤਾਂ ਯਾਰ ਜ਼ਕਰੀਆ ਖਾਨ ਤੋਂ ਨਹੀਂ ਸੂਤ ਆਏ, ਅਬਦਾਲੀ ਤੋਂ ਨਹੀਂ ਸੂਤ ਆਏ, ਅੰਗਰੇਜ਼ਾਂ ਤੋਂ ਨਹੀਂ ਸੂਤ ਆਏ, ਮੋਦੀ ਨੂੰ ਗੋਡਣੀਆਂ ਲਾ ਕੇ ਮਾਫੀ ਮੰਗਣੀ।
ਚਾਰ ਸੌ ਪਾਰ ਦਾ ਨਾਰਾ ਦੇ ਰਹੇ ਨੇ, ਕਹਿੰਦੇ ਹੁਣ ਕੇਂਦਰ ਦੀ ਲੀਡਰਸ਼ਿਪ ਵੀ ਪੰਜਾਬ ਦੇ ਵਿੱਚ ਬੀਜੇਪੀ ਦੀ ਪਹੁੰਚੀ ਹੋਈ ਆ, ਦੋ ਹਜ਼ਾਰ ਸਤਾਈ ਦੇ ਵਿੱਚ ਕਹਿੰਦੇ ਬੀਜੇਪੀ ਦੀ ਸਰਕਾਰ ਬਣਨੀ ਤੈਅ ਹੈ।
ਹਿੰਦੁਸਤਾਨ ਦੇ ਵਿੱਚ ਨਾ ਇੱਕ ਸਮਾਂ ਇਹ ਆਇਆ ਸੀ ਜਦੋਂ ਲੋਕ ਕਹਿੰਦੇ ਸੀ India is Indira, Indira is India. ਕਿੱਥੇ ਹੋ ਵਾਜਪਾਈ ਸਾਹਿਬ ਦਾ ਸ਼ਾਈਨਿੰਗ ਇੰਡੀਆ, ਕਿੱਥੇ ਹੋ? ਕਿਵੇਂ ਕਰ ਲਓਗੇ ਤੁਸੀਂ? ਤੁਸੀਂ ਧੀਆਂ ਭੈਣਾਂ ਦੀ ਇੱਜ਼ਤ ਤਾਂ ਕਰਦੇ ਨਹੀਂ। ਮਣੀਪੁਰ ਵਰਗੀਆਂ ਘਟਨਾਵਾਂ ਹੋਈਆਂ ਹੋਣ, ਨੂੰਹ ਵਰਗੀਆਂ ਘਟਨਾਵਾਂ ਹੋਈਆਂ ਹੋਣ, ਗੁਜਰਾਤ 'ਚ ਬਲਾਤਕਾਰੀਆਂ ਦੇ ਗਲਾਂ 'ਚ ਤੁਸੀਂ ਹਾਰ ਪਾਈ ਜਾਂਦੇ ਹੋ, ਤੇ ਫਿਰ ਤੁਸੀਂ ਕਹਿੰਦੇ ਚਾਰ ਸੌ ਪਾਰ। ਸਪਾਈਨਲੈਸ ਨਹੀਂ ਹੈ ਸਾਡਾ ਹਿੰਦੁਸਤਾਨ, ਸਾਡਾ ਦੇਸ਼। ਇਹ ਲੋਕ ਠੀਕ ਆ, ਭੋਲੇ ਜ਼ਰੂਰ ਆ, ਪਰ ਇਹਨਾਂ ਚੀਜ਼ਾਂ ਨੂੰ ਮਾਈਂਡ ਕਰਦੇ ਆ। ਇਹ ਮਾਂ ਦੇ ਭੜਕਾ।
ਗ੍ਰਹਿ ਮੰਤਰੀ ਕਹਿੰਦੇ ਪੰਜਾਬ ਨੂੰ ਭ੍ਰਿਸ਼ਟਾਚਾਰ ਦਾ ਏਟੀਐਮ ਬਣਾਤਾ ਅਰਵਿੰਦ ਕੇਜਰੀਵਾਲ, ਕੱਲ ਲੁਧਿਆਣੇ 'ਚ ਬੜਾ ਤਿੱਖਾ ਹਮਲਾ ਕਰ ਗਏ।
ਤੁਹਾਡੇ ਕੋਲੇ ਐਨਆਈਏ ਆ, ਤੁਹਾਡੇ ਕੋਲੇ ਈਡੀ ਆ, ਚੱਕੋ ਖਾਂ। ਤੁਸੀਂ ਤਾਂ ਆਪੋਜੀਸ਼ਨ ਵਾਲੇ ਐਮਐਲਏ ਨੂੰ ਚੱਕ ਲੈਣ, ਜਿਹੜਾ ਤੁਹਾਡੇ ਨਾਲ ਆ ਜਾਂਦਾ ਉਹਨੂੰ ਕਹਿੰਦੇ ਸਾਫ਼ ਆ। ਜਦੋਂ ਕਹਿੰਦੇ ਤੁਸੀਂ ਟਰੱਕ ਭਰ ਕੇ ਉਹਨੇ ਰਾਹੁਲ ਗਾਂਧੀ ਨੂੰ ਦੇਤੇ ਅੰਬਾਨੀ ਤੇ ਅਡਾਨੀ ਨੇ, ਤੇ ਕਿੱਥੇ ਈਡੀ ਤੁਹਾਡੀ?
ਅੰਬਾਨੀ
ਫੜ ਲਓ ਰਾਹੁਲ ਗਾਂਧੀ ਵੀ ਨਾਲ ਤੇ ਨਾਲ ਉਹ ਵੀ ਫੜ ਲਓ ਦੂਜੇ ਨੂੰ, ਅੰਬਾਨੀ ਨੂੰ ਅਡਾਨੀ ਨੂੰ। ਇਹ ਗੱਲਾਂ ਹੈ, ਜੁਮਲੇਬਾਜ਼ ਪਾਰਟੀ ਹੈ ਇਹ। ਇਹ ਦੋ ਨਾਂ ਰੱਖੇ ਆ, ਇੱਕ ਭਾਰਤੀ ਝਗੜਾ ਪਾਰਟੀ, ਦੂਜਾ ਭਾਰਤੀ ਜੁਮਲਾ ਪਾਰਟੀ। ਹੁਣ ਸੜਕ ਤੇ ਜਾਂਦੇ ਆਪਾਂ, ਸੜਕ ਤੇ ਅੱਗੇ ਐਕਸੀਡੈਂਟ ਹੋ ਜਾਂਦਾ ਸੀ, ਕੋਈ ਚੱਕਦਾ ਨਹੀਂ ਸੀ ਤੇ ਬੰਦਾ ਉੱਥੇ ਹੀ ਮਰਦੇ ਭੱਜ ਜਾਂਦੇ ਸੀ, ਕਹਿੰਦੇ ਪਰਚਾ ਹੋਊਗਾ। ਚੱਕਣਾ ਚਾਹੁੰਦੇ ਸੀ ਪੰਜਾਬ ਦੇ ਲੋਕ, ਐ ਨਹੀਂ ਗੱਲ, ਪੰਜਾਬ ਦੇ ਲੋਕ ਲੋਕਾਂ ਪਿੱਛੇ ਜਾਨ ਵੀ ਦਿੰਦੇ, ਪਰ ਚੱਕਦਾ ਨਹੀਂ ਸੀ। ਕਾਨੂੰਨ ਹੀ ਇਸ ਤਰ੍ਹਾਂ ਦਾ ਸੀ। ਚਾਲੀ ਚਾਲੀ ਲੱਖ ਦੀਆਂ ਗੱਡੀਆਂ ਲਿਆ ਖੜੀਆਂ ਕਰ, ਬੰਦਾ ਨਹੀਂ ਮਰਨ ਦਿੰਦੇ। ਇਸ ਗੱਲ ਨੂੰ ਗਰੀਬ ਲੋਕ, ਜਿਹੜੇ ਕਿਰਤੀ ਲੋਕ ਰੋਜ਼ ਜਾਂਦੇ ਜਿਹੜੇ ਕੰਮ ਕਰਦੇ, ਐਪਰੀਸ਼ੀਏਟ ਕਰਦੇ ਆ। ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਕਮਾਲ ਦੀਆਂ। ਜਿਹੜੇ ਪਿੰਡ ਜਾਂਦੇ ਆ ਉੱਥੇ ਕੋਈ ਨਾ ਕੋਈ ਗਰੀਬ ਬੱਚਾ ਖੜਾ ਹੋ ਜਾਂਦਾ ਵੀ ਮੈਂ ਮੈਨੂੰ ਮਿਲਿਆ ਬਿਨਾਂ ਸਿਫਾਰਸ਼, ਬਿਨਾਂ ਪੈਸੇ ਤੋਂ। ਪਹਿਲਾਂ ਐਮਐਲਏ ਨੂੰ ਵੰਡ ਦਿੰਦੇ ਸੀ, ਜਿਹੜਾ ਤਕੜਾ ਹੁੰਦਾ ਸੀ ਉਹ ਤੋਂ ਪੈਸੇ ਭੁੱਲ ਲੈ ਕੇ ਦੇ ਦਿੰਦੇ ਸੀ। ਹੁਣ ਮੈਰਿਟ ਤੇ ਨਿਆਂ ਜਿਹੜਾ ਉੱਥੇ ਸਭ ਕੁਝ ਹੁੰਦਾ। ਪੰਜਾਬ ਦੇ ਲੋਕ ਨਾਲ ਖੜ ਗਏ, ਅਰਵਿੰਦ ਕੇਜਰੀਵਾਲ ਦੇ ਨਾਲ ਖੜ ਗਏ ਆ, ਭਗਵੰਤ ਮਾਨ ਦੇ ਨਾਲ ਨਾਲ ਖੜ ਗਏ ਆ, ਸੋ ਵੋਟ ਪਏਗੀ ਦੱਬ।
ਫਰੀਦਕੋਟ ਦੇ ਲੋਕ ਸਭਾ ਹਲਕੇ ਦੇ ਵਿੱਚ ਆ ਤਾਂ ਇੱਥੋਂ ਆਮ ਆਦਮੀ ਪਾਰਟੀ ਨੇ ਕਰਮਜੀਤ ਸਿੰਘ ਅਨਮੋਲ ਤੇ ਵੱਡਾ ਦਾਅ ਖੇਡਿਆ। ਤਾਂ ਸਿਆਸਤ ਪੰਜਾਬ ਦੀ ਭਖੀ ਹੋਈ ਆ, ਤਾਂ ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਝੋਕ ਦਿੱਤੀ ਹੈ ਕਿ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ ਹੋ ਸਕੇ, ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਹੋ ਸਕੇ। ਸਾਡੇ ਨਾਲ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ। ਸੰਧਵਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ Rozana Spokesman.
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਧਵਾਂ ਸਾਹਿਬ, ਹੁਣ ਤਾਂ ਦੋ ਤਿੰਨ ਦਿਨ ਹੀ ਦਿਨ ਹੀ ਰਹਿ ਗਏ ਨੇ, ਕੀ ਕਹਿ ਰਹੀ ਹੈ ਹੁਣ ਹਲਕੇ ਦੀ ਹਵਾ?
ਦੇਖੋ ਜੀ, ਪੰਜਾਬ ਦੇ ਲੋਕ ਕੰਮਾਂ ਤੇ ਸਾਥ ਦਿੰਦੇ ਆ, ਵੋਟ ਦਿੰਦੇ ਆ, ਇੱਥੇ ਸੇਵਾ ਨੂੰ ਫਲ ਲੱਗਦਾ। ਔਰ ਪੰਜਾਬ ਸਰਕਾਰ ਨੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਹੇਠ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੱਖ ਮੰਤਰੀਸ਼ਿਪ ਦੇ ਵਿੱਚ ਬੜੇ ਬੇਮਿਸਾਲ ਕੰਮ ਕੀਤੇ ਆ।
ਜੀ
ਤੁਸੀਂ ਦੇਖੋ ਯਾਰ, ਅੱਜ ਹੁਣ ਸੜਕ ਤੇ ਜਾਂਦੇ ਆਪਾਂ, ਸੜਕ ਤੇ ਅੱਗੇ ਐਕਸੀਡੈਂਟ ਹੋ ਜਾਂਦਾ ਸੀ, ਕੋਈ ਚੱਕਦਾ ਨਹੀਂ ਸੀ
ਬਿਲਕੁਲ, ਭੱਜ ਜਾਂਦੇ ਸੀ ਲੋਕ।
ਤੇ ਬੰਦਾ ਉੱਥੇ ਹੀ ਮਰਦੇ ਭੱਜ ਜਾਂਦੇ ਸੀ, ਕਹਿੰਦੇ ਪਰਚਾ ਹੋਊਗਾ। ਚੱਕਣਾ ਚਾਹੁੰਦੇ ਸੀ ਪੰਜਾਬ ਦੇ ਲੋਕ, ਐ ਨਹੀਂ ਗੱਲ, ਪੰਜਾਬ ਦੇ ਲੋਕ ਲੋਕਾਂ ਪਿੱਛੇ ਜਾਨ ਵੀ ਦਿੰਦੇ, ਪਰ ਚੱਕਦਾ ਨਹੀਂ ਸੀ। ਕਾਨੂੰਨ ਹੀ ਇਸ ਤਰ੍ਹਾਂ ਦਾ ਸੀ। ਸਰਕਾਰ ਨੇ ਚਾਲੀ ਚਾਲੀ ਲੱਖ ਦੀਆਂ ਗੱਡੀਆਂ ਲਿਆ ਖੜੀਆਂ ਕਰਤੀਆਂ, ਹੁਣ ਬੰਦਾ ਨਹੀਂ ਮਰਨ ਦਿੰਦੇ। ਇਸ ਗੱਲ ਨੂੰ ਗਰੀਬ ਲੋਕ, ਜਿਹੜੇ ਕਿਰਤੀ ਲੋਕ ਰੋਜ਼ ਜਾਂਦੇ ਜਿਹੜੇ ਕੰਮ ਕਰਦੇ, ਐਪਰੀਸ਼ੀਏਟ ਕਰਦੇ ਆ। ਉਹ ਕਹਿੰਦੇ ਕਰਾਂਗੇ। ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਨੌਕਰੀਆਂ ਕਮਾਲ ਦੀਆਂ। ਜਿਹੜੇ ਪਿੰਡ ਜਾਂਦੇ ਆ ਉੱਥੇ ਕੋਈ ਨਾ ਕੋਈ ਗਰੀਬ ਬੱਚਾ ਖੜਾ ਹੋ ਜਾਂਦਾ ਉੱਠ ਕੇ, ਮੈਂ ਮੈਨੂੰ ਮਿਲਿਆ ਬਿਨਾਂ ਸਿਫਾਰਸ਼, ਬਿਨਾਂ ਪੈਸੇ ਤੋਂ। ਨੌਕਰੀਆਂ ਪਹਿਲਾਂ ਵੀ ਦਿੰਦੇ ਸੀ, ਪਹਿਲਾਂ ਐਮ ਐਲ ਏ ਨੂੰ ਵੰਡ ਦਿੰਦੇ ਸੀ ਵੀ ਤੂੰ ਚਾਰ ਪੰਜ, ਚਾਰ ਤੂੰ ਲੈ ਲਾ, ਪੰਜ ਤੂੰ, ਜਿਹੜੇ ਜਿੰਨਾ ਕੁ ਜ਼ੋਰ ਹੁੰਦਾ ਉਸ ਹਿਸਾਬ ਨਾਲ। ਉਹ ਫਿਰ ਵੇਂਹਦੇ ਸੀ ਤਕੜਾ ਕਿਹੜਾ, ਜਿਹੜਾ ਤਕੜਾ ਹੁੰਦਾ ਉਹ ਤੋਂ ਪੈਸੇ ਪੁੱਲ ਲੈ ਕੇ ਦੇ ਦਿੰਦੇ ਸੀ। ਹੁਣ ਮੈਰਿਟ, ਜਿੱਥੇ ਮੈਰਿਟ ਆ ਜਾਏ ਉੱਥੇ ਸਭ ਕੁਝ, ਜਿੱਥੇ ਨਿਆਂ ਆ ਜਾਏ ਨਾ ਉੱਥੇ ਸਭ ਕੁਝ ਹੁੰਦਾ, ਤੇ ਉੱਥੇ ਤਰੱਕੀ ਵੀ ਹੁੰਦੀ ਹੈ, ਸਭ ਕੁਝ ਹੁੰਦਾ। ਸੋ ਪੰਜਾਬ ਦੇ ਲੋਕ ਨਾਲ ਖੜ ਗਏ, ਪੰਜਾਬ ਦੇ ਲੋਕ ਕੰਮਾਂ ਦੇ ਨਾਲ ਖੜ ਗਏ ਆ, ਅਰਵਿੰਦ ਕੇਜਰੀਵਾਲ ਦੇ ਨਾਲ ਖੜ ਗਏ ਆ, ਮੁੱਖ ਮੰਤਰੀ ਦੇ ਨਾਲ ਖੜ ਗਏ ਆ, ਸੋ ਭਗਵੰਤ ਮਾਨ ਦੇ ਨਾਲ ਨਾਲ ਖੜ ਗਏ ਆ। ਸੋ ਵੋਟ ਪਏਗੀ ਦੱਬ ਕੇ।
ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ? ਹੰਸਰਾਜ ਵੀ ਚੋਣ ਮੈਦਾਨ ਦੇ ਵਿੱਚ ਨੇ, ਕਾਂਗਰਸ ਵੀ ਚੋਣ ਮੈਦਾਨ ਦੇ ਵਿੱਚ ਹੈ।
ਦੇਖੋ ਜੀ, ਇਹ ਤਾਂ ਸਾਰੇ ਆਪਸ ਵਿੱਚ ਥੱਲੇ ਤੁਰੇ ਫਿਰਦੇ ਆ, ਦੂਜੇ ਤੀਜੇ ਤੇ ਵੇਖਣਗੇ ਕਿਹੜੇ ਤੇ ਆ। ਮੁਕਾਬਲਾ ਸਾਡਾ ਕੰਮਾਂ ਨਾਲ ਆ, ਅਸੀਂ ਹੋਰ ਵੱਧ ਕੰਮ ਕਰ।
ਹੰਸਰਾਜ ਦੇ ਤੁਸੀਂ ਨੇ ਉਹ ਬਿਆਨ ਤਿੱਖੇ ਵੀ ਸੁਣੇ ਹੋਣਗੇ ਜਿਹੜੇ ਕਹਿੰਦੇ ਸੀ ਕਿ ਜਿਹੜੇ ਵਿਰੋਧ ਕਰਨ ਆਉਂਦੇ ਨੇ ਇਹਨਾਂ ਦਾ ਨਾਮ ਨੋਟ ਕਰ ਲਓ, ਫਿਰ ਦੋ ਤਰੀਕ ਤੋਂ ਬਾਅਦ ਦੇਖਾਂ ਕਿਹੜੇ ਖੱਬੇ ਖਾਨ ਨੇ। ਹੁਣ ਮਾਫੀਆ ਮੰਗਦੇ,
ਸਾਡੇ ਆਪਣੇ ਵਾਲੇ ਤਾਂ ਯਾਰ ਜ਼ਕਰੀਆ ਖਾਨ ਤੋਂ ਨਹੀਂ ਸੂਤ ਆਏ ਹੈ, ਅਬਦਾਲੀ ਤੋਂ ਨਹੀਂ ਸੂਤ ਆਏ, ਅੰਗਰੇਜ਼ਾਂ ਤੋਂ ਨਹੀਂ ਸੂਤ ਆਏ, ਮੋਦੀ ਨੂੰ ਗੋਡਣੀਆਂ ਲਾ ਕੇ ਮਾਫੀ ਮੰਗਣੀ ਪਈ। ਬਾਕੀ ਹੁਣ ਇਹਨਾਂ ਬਾਰੇ ਕੀ ਕਹਿਣਾ।
ਚਾਰ ਸੌ ਪਾਰ ਦਾ ਨਾਰਾ ਦੇ ਰਹੇ ਨੇ, ਕਹਿੰਦੇ ਹੁਣ ਕੇਂਦਰ ਦੀ ਲੀਡਰਸ਼ਿਪ ਵੀ ਪੰਜਾਬ ਦੇ ਵਿੱਚ ਬੀਜੇਪੀ ਦੀ ਪਹੁੰਚੀ ਹੋਈ ਆ, ਦੋ ਹਜ਼ਾਰ ਸਤਾਈ ਦੇ ਵਿੱਚ ਕਹਿੰਦੇ ਬੀਜੇਪੀ ਦੀ ਸਰਕਾਰ ਬਣਨੀ ਤੈਅ ਆ।
ਦੇਖੋ, ਹਿੰਦੁਸਤਾਨ ਦੇ ਵਿੱਚ ਨਾ ਇੱਕ ਸਮਾਂ ਇਹ ਆਇਆ ਸੀ ਜਦੋਂ ਲੋਕ ਕਹਿੰਦੇ ਸੀ ਵੀ India is Indira, Indira is India. ਕਿੱਥੇ ਹੋ?
ਫਿਰ ਉਸ ਤੋਂ ਬਾਅਦ ਵਾਜਪਾਈ ਸਾਹਿਬ ਦਾ ਸ਼ਾਈਨਿੰਗ ਇੰਡੀਆ ਕਿੱਥੇ ਆ ਉਹ? ਮਤਲਬ ਤੁਸੀਂ ਮੀਡੀਆ ਨੂੰ ਕੰਟਰੋਲ ਕਰਕੇ, ਫਾਲਸ ਖਬਰਾਂ ਚਲਾ ਕੇ ਚਾਰ ਸੌ ਪਾਰ ਕਿਵੇਂ ਹੋ ਜੂ ਯਾਰ? ਕਿਵੇਂ ਕਰ ਲਓਗੇ ਤੁਸੀਂ? ਤੁਸੀਂ ਧੀਆਂ ਭੈਣਾਂ ਦੀ ਇੱਜ਼ਤ ਤਾਂ ਕਰਦੇ ਨਹੀਂ। ਮਤਲਬ ਇਹ ਦੇਸ਼ ਦੇ ਵਿੱਚ ਮਣੀਪੁਰ ਵਰਗੀਆਂ ਘਟਨਾਵਾਂ ਹੋਈਆਂ ਹੋਣ, ਨੂੰਹ ਵਰਗੀਆਂ ਘਟਨਾਵਾਂ ਹੋਈਆਂ ਹੋਣ, ਗੁਜਰਾਤ 'ਚ ਬਲਾ+ਤਕਾਰੀਆਂ ਦੇ ਗਲਾਂ 'ਚ ਤੁਸੀਂ ਹਾਰ ਪਾਈ ਜਾਂਦੇ ਹੋ ਤੇ ਫਿਰ ਤੁਸੀਂ ਕਹਿੰਦੇ ਚਾਰ ਸੌ ਪਾਰ। ਸਪਾਈਨਲੈਸ ਨਹੀਂ ਹੈ ਸਾਡਾ ਹਿੰਦੁਸਤਾਨ, ਸਾਡਾ ਦੇਸ਼। ਇਹ ਲੋਕ ਠੀਕ ਆ, ਭੋਲੇ ਜ਼ਰੂਰ ਆ, ਪਰ ਇਹਨਾਂ ਚੀਜ਼ਾਂ ਨੂੰ ਮਾਈਂਡ ਕਰਦੇ ਆ, ਐ ਮਾਰਦੇ ਭੜਕਾ ਕੇ।
ਕਹਿੰਦੇ ਪੱਚੀ ਕਰੋੜ ਲੋਕਾਂ ਦੀ ਗਰੀਬੀ ਦੂਰ ਕਰਤੀ, ਕਹਿੰਦੇ ਇਹੀ ਤੇ ਇਹੀ ਚੀਜ਼ਾਂ ਨੇ ਜਿਹੜੀਆਂ ਸਾਨੂੰ ਜਿਤਾਉਣਗੀਆਂ।
ਪੱਚੀ ਕਰੋੜ ਲੋਕਾਂ ਦਾ ਤਾਂ ਪਤਾ ਨਹੀਂ, ਹਜੇ ਤੱਕ ਲਾਸ਼ਾਂ ਨਹੀਂ ਗਿਣੀਆਂ ਗਈਆਂ ਜਿਹੜੀਆਂ ਕਰੋਨਾ 'ਚ ਇਹਨਾਂ ਨੇ ਤੋੜ ਕੇ ਜਿਹੜੀ ਜਾਨ ਕੱਢੀ ਲੋਕਾਂ ਦੀ, ਜਿਹੜੀਆਂ ਜਿਹੜੀਆਂ ਕਰਪਸ਼ਨਾਂ ਕੀਤੀਆਂ ਇਹਨਾਂ ਨੇ। ਇਲੈਕਟੋਰਲ ਬੌਂਡ ਦਾ ਤੁਸੀਂ ਦੇਖ ਹੀ ਲਿਆ, ਪਹਿਲੀ ਵਾਰ ਵੇਖਿਆ ਵੀ ਸਰਕਾਰੀ ਏਜੰਸੀਆਂ ਛਾਪਾ ਮਾਰਨ ਤੇ ਮੁੜ ਕੇ ਦੂਜੇ ਦਿਨ ਅਗਲਾ ਤੁਹਾਨੂੰ ਪਾਰਟੀ ਨੂੰ ਫੰਡ ਦੇਵੇ। ਅਰਵਿੰਦ ਕੇਜਰੀਵਾਲ ਜੀ ਨੂੰ ਝੂਠੇ ਕੇਸ ਫਸਾਇਆ ਇਹਨਾਂ ਨੇ, ਪਰ ਉਹ ਨਹੀਂ ਝੁਕੇ। ਅਰਵਿੰਦ ਕੇਜਰੀਵਾਲ ਤੇ ਜਿਹੜੇ ਬੰਦੇ ਨੇ ਬਿਆਨ ਦਿੱਤਾ ਮੈਂ ਪੈਸੇ ਦਿੱਤੇ, ਉਸੇ ਤੋਂ ਅਰਵਿੰਦ ਕੇਜਰੀਵਾਲ ਨੂੰ ਨਹੀਂ ਦਿੱਤੇ, ਪਾਰਟੀ ਨੂੰ ਦਿੱਤੇ ਆ। ਪਾਰਟੀਆਂ ਸਾਰੀਆਂ ਫੰਡ ਲੈਂਦੀਆਂ, ਬੀਜੇਪੀ ਨੇ ਵੀ ਉਸੇ ਤੋਂ ਲਏ। ਫਿਰ ਅਮਿਤ ਸ਼ਾਹ ਅਮਿਤ ਸ਼ਾਹ ਤੇ ਕਿਉਂ ਨਹੀਂ ਕੇਸ ਹੋਇਆ? ਮੋਦੀ ਸਾਹਿਬ ਤੇ ਕਿਉਂ ਕਿਉਂ ਨਹੀਂ ਕੇਸ ਹੋਇਆ? ਸੋ ਇਹ ਫਾਲਸ ਨੈਰੇਟਿਵ ਚਲਾ ਰਹੇ ਜੀ। ਫਾਲਸ। ਗਰੀਬੀ ਤਾਂ ਸਿਰਫ ਉਹ ਵੱਡਿਆਂ ਦੀ ਇਹਨਾਂ ਨੇ ਦੂਰ ਕੀਤੀ ਹੈ, ਅੰਬਾਨੀ ਤੇ ਅਡਾਨੀ ਦੀ। ਆ ਨਿੱਕੇ ਨਿੱਕੇ ਦੁਕਾਨਦਾਰਾਂ ਦੀ ਆਪਣੀ ਦੁਕਾਨਾਂ ਦਾ ਫਿਕਰ ਪੈ ਗਿਆ ਉਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ। ਅੱਜ ਉਹ ਮਾਲਕ ਹੈ, ਕੱਲ ਨੂੰ ਉਹਨਾਂ ਨੂੰ ਨੌਕਰੀਆਂ ਬਣਾ ਲਾ ਦੇਣਗੇ ਜਦੋਂ ਦੁਬਾਰਾ ਆ ਗਏ ਤਾਂ। ਵੱਡੇ ਵੱਡੇ ਅੰਬਾਨੀ ਦੇ ਸ਼ੋਰੂਮ ਬਣ ਜਾਣਗੇ, ਅਡਾਨੀ ਦੇ ਸ਼ੋਰੂਮ ਬਣ ਜਾਣਗੇ, ਤੇ ਆਪਾਂ ਡੰਡੇ ਵਜਾਉਂਦੇ ਫਿਰ। ਇਹ ਗੱਲ ਪੰਜਾਬ ਦੇ ਲੋਕ ਸਮਝ ਗਏ, ਦੇਸ਼ ਦੇ ਲੋਕ ਵੀ ਸਮਝ ਗਏ।
ਗ੍ਰਹਿ ਮੰਤਰੀ ਕਹਿੰਦੇ ਪੰਜਾਬ ਨੂੰ ਭ੍ਰਿਸ਼ਟਾਚਾਰ ਦਾ ਏਟੀਐਮ ਬਣਾਤਾ ਅਰਵਿੰਦ ਕੇਜਰੀਵਾਲ, ਕੱਲ ਲੁਧਿਆਣੇ 'ਚ ਬੜਾ ਤਿੱਖਾ ਹਮਲਾ ਕਰ ਗਏ।
ਭ੍ਰਿਸ਼ਟਾਚਾਰ ਦਾ ਏਟੀਐਮ ਬਣਾਤਾ, ਜਿਹੜੇ ਭ੍ਰਿਸ਼ਟਾਚਾਰੀ ਆ, ਤੁਹਾਡੇ ਕੋਲੇ ਐਨਆਈਏ ਆ, ਤੁਹਾਡੇ ਕੋਲ ਈਡੀ ਆ, ਚੱਕੋ ਖਾਂ। ਤੁਸੀਂ ਤਾਂ ਆਪੋਜੀਸ਼ਨ ਵਾਲੇ ਐਮਐਲਏ ਨੂੰ ਚੱਕ ਲੈਣ, ਜਿਹੜਾ ਤੁਹਾਡੇ ਨਾਲ ਆ ਜਾਂਦਾ ਉਹਨੂੰ ਕਹਿੰਦੇ ਸਾਫ਼ ਆ। ਇਹ ਗੱਲਾਂ ਕਰਨੀਆਂ ਸੌਖੀਆਂ, ਕੋਈ ਚੱਜ ਦੇ ਥਾਂ ਤੇ ਵਰਤ ਲਓ ਫਿਰ। ਈਡੀ ਜਦੋਂ ਕਹਿੰਦੇ ਤੁਸੀਂ ਟਰੱਕ ਭਰ ਕੇ ਉਹਨੇ ਰਾਹੁਲ ਗਾਂਧੀ ਨੂੰ ਦੇਤੇ ਅੰਬਾਨੀ ਤੇ ਅਡਾਨੀ ਨੇ, ਤੇ ਕਿੱਥੇ ਈਡੀ ਤੁਹਾਡੀ?
ਅੰਬਾਨੀ ਹੈ
ਫੜ ਲਓ ਰਾਹੁਲ ਗਾਂਧੀ ਵੀ ਨਾਲ ਤੇ ਨਾਲ ਉਹ ਵੀ ਫੜ ਲਓ ਦੂਜੇ ਨੂੰ, ਅੰਬਾਨੀ ਨੂੰ, ਅਡਾਨੀ ਨੂੰ। ਇਹ ਗੱਲਾਂ ਹੈ, ਜੁਮਲੇਬਾਜ਼ ਪਾਰਟੀ ਹੈ ਇਹ। ਇਹ ਦੋ ਨਾਂ ਰੱਖੇ ਆ, ਇੱਕ ਭਾਰਤੀ ਝਗੜਾ ਪਾਰਟੀ ਬੀਜੇਪੀ, ਦੂਜਾ ਭਾਰਤੀ ਜੁਮਲਾ ਪਾਰਟੀ ਬੀਜੇਪੀ। ਜਿੱਥੇ ਜਿੱਥੇ ਇਲੈਕਸ਼ਨ ਹੁੰਦੇ ਉੱਥੇ ਝਗੜੇ ਕਰਾਉਂਦੇ। ਹੁਣ ਪੰਜਾਬ ਵਾਲਿਆਂ ਨੂੰ ਮੈਂ ਤੁਹਾਡੇ ਨਾਲ ਬੇਨਤੀ ਕਰਦਾ ਵੀ ਇੱਥੇ ਗੁਰੂਆਂ ਦੀ ਕਿਰਪਾ, ਗੁਰੂ ਸਾਹਿਬਾਨ ਦੀ, ਆਪਾਂ ਨੇ ਕਦੇ ਵੀ ਇੱਕ ਦੂਜੇ ਨਾਲ ਝਗੜਾ ਨਹੀਂ ਹੋਇਆ। ਇਹ ਕੋਸ਼ਿਸ਼ ਕਰਨਗੇ ਵੀ ਆਪਾਂ ਨੂੰ ਵੱਖ-ਵੱਖ ਫਿਰਕਿਆਂ ਦੇ ਲੋਕਾਂ ਨੂੰ, ਵੱਖ-ਵੱਖ ਕਲਾਸਿਸ ਦੇ ਲੋਕਾਂ ਨੂੰ ਇੱਕ ਦੂਜੇ ਨਾਲ ਲੜਾਉਣ ਦੀ।
ਸੋ ਆਪਾਂ ਲੜਨਾ ਨਹੀਂ ਹੈ, ਤਕੜੇ ਰਹਿ ਕੇ ਇੱਕ ਦੂਜੇ ਦਾ ਹੱਥ ਫੜ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ।
ਸੰਧਵਾਂ ਸਾਹਿਬ, ਜਿਹੜੇ ਬੀਜੇਪੀ ਦੇ ਲੀਡਰ ਨੇ ਉਹ ਅਜਿਹਾ ਦਾਅਵਾ ਕਿਉਂ ਕਰ ਜਾਂਦੇ ਨੇ? ਕਹਿੰਦੇ ਸਰਕਾਰ ਕੁਝ ਹੀ ਦਿਨਾਂ ਦੀ ਮਹਿਮਾਨ ਆ। ਉਹ ਕੱਲ੍ਹ ਵੀ ਗ੍ਰਹਿ ਮੰਤਰੀ ਕਹਿ ਗਏ, ਕਹਿੰਦੇ ਬਸ ਸਰਕਾਰ ਟੁੱਟਣ ਵਾਲੀ ਹੈ।
ਜਿਵੇਂ ਇਹ ਜੁਮਲੇ ਹੈ ਇਲੈਕਸ਼ਨਾਂ ਦੇ ਵਿੱਚ, ਇਸ ਤਰ੍ਹਾਂ ਦੇ ਜੁਮਲੇ ਇਹ ਦਿੰਦੇ ਹੁੰਦੇ ਆ ਲੋਕਾਂ ਨੂੰ, ਲੋਕਾਂ ਨੂੰ ਭਰਮਾਉਣ ਵਾਸਤੇ। ਹੋਰ ਸਾਰਾ ਦੇਸ਼ ਭਰਮ ਸਕਦਾ, ਪੰਜਾਬ ਨਹੀਂ ਕਿਸੇ ਦੇ ਭਰਮ ਚ ਆਉਂਦਾ।
ਪ੍ਰਧਾਨ ਮੰਤਰੀ ਸਾਹਿਬ ਆਏ ਪਟਿਆਲੇ, ਉਹ ਕਹਿੰਦੇ ਜੀ ਇੱਥੇ ਤਾਂ ਮਾਈਨਿੰਗ ਮਾਫੀਆ ਚੱਲਦਾ, ਰੇਤ ਮਾਫੀਆ ਚੱਲਦਾ, ਕਹਿੰਦੇ ਗੈਂਗਸਟਰਾਂ ਦਾ ਰਾਜ ਚੱਲਦਾ, ਉਹ ਵੀ ਬੜੇ ਬੋਲ ਕੇ ਗਏ।
ਤੇ ਫਿਰ ਤੁਹਾਡੀ ਐਨ ਆਈ ਏ ਕੀ ਕਰਦੀ ਆ? ਗੈਂਗਸਟਰਾਂ ਦਾ ਰਾਜ ਚੱਲਦਾ ਤਾਂ, ਮਾਈਨਿੰਗ ਮਾਫੀਆ ਚੱਲਦਾ, ਤੇ ਫਿਰ ਈਡੀ ਕੀ ਕਰਦੀ ਤੁਹਾਡੀ? ਕੱਲੀ ਐਮਐਲਏ ਫੜਨ ਵਾਸਤੇ ਰੱਖੀ ਹੈ, ਅਰਵਿੰਦ ਕੇਜਰੀਵਾਲ ਨੂੰ ਫੜਨ ਵਾਸਤੇ ਰੱਖੀ ਹੈ, ਬਿਭਵ ਕੁਮਾਰ ਨੂੰ ਫੜਨ ਵਾਸਤੇ ਰੱਖੀ ਹੈ। ਮਤਲਬ ਕੋਈ ਗੱਲ ਹੈ ਇਹ? ਤੁਸੀਂ ਆ ਕੇ ਗੱਲਾਂ ਕਰੀ ਜਾਂਦੇ ਹੋ, ਕੰਮ ਕਰਕੇ ਦਿਖਾਓ ਨਾ ਫਿਰ। ਗੱਲਾਂ ਕਰਨਾ ਥੋੜੀ ਤੋਂ ਪ੍ਰਧਾਨ ਮੰਤਰੀ ਬਣਾਇਆ ਜਾਂ ਹੋਮ ਮਿਨਿਸਟਰ ਬਣਾਇਆ, ਕੰਮ ਕਰਕੇ ਦਿਖਾਓ। ਇੱਥੇ ਕਰ ਰਹੇ, ਪੰਜਾਬ ਸਰਕਾਰ ਕਰ ਰਹੀ ਹੈ, ਲੱਗੇ ਹੋਏ ਦਿਨ ਰਾਤ, ਲੋਕਾਂ ਦੀ ਜਾਨ ਸੌਖੀ ਕਰਤੀ। ਮੇਰੇ ਇੱਥੇ ਛੇ ਕੁੜੀਆਂ ਲੱਗੀਆਂ ਜੱਜ ਫਰੀਦਕੋਟ ਦੀਆਂ, ਤੇ ਬੜੇ ਮਾਣ ਨਾਲ ਕਹਿਣਾ ਪੰਜ ਗਰੀਬਾਂ ਦੀਆਂ ਬੱਚੀਆਂ ਲੱਗੀਆਂ, ਪੰਜ। ਤੇ ਇਹ ਗਰੀਬਾਂ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੂੰ ਮੰਦਰ 'ਚ ਨਹੀਂ ਵੜਨ ਦਿੰਦੇ, ਕਹਿੰਦੇ ਸਾਡਾ ਮੰਦਰ ਪਿੱਟਿਆ ਜਾਊਗਾ। ਕਮਾਲ ਦੀ ਗੱਲ ਹੈ ਯਾਰ। ਪੰਜਾਬ, ਉਹ ਪੰਜਾਬ ਤਾਂ ਹਮੇਸ਼ਾ ਉਹ ਕਹਿੰਦੇ ਨਾ ਤੁਹਾਡੇ ਮੂੰਹ 'ਚ ਸਾਡੇ ਨਹੁੰਆਂ 'ਚ ਆ ਪੰਜਾਬੀਆਂ ਦੇ, ਜੋ ਮਰਜ਼ੀ ਕਹੀ ਜਾਣਾ ਅਸੀਂ ਸਭ ਸਮਝਦੇ।
ਸੁਖਬੀਰ ਬਾਦਲ ਕਹਿੰਦੇ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚ ਜਾਓ ਤੁਸੀਂ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਤੁਸੀਂ। ਕਹਿੰਦੇ ਇਹ ਤਾਂ ਸਾਡੀ ਤਾਂ ਰਾਜ ਸੇਵਾ ਕਰਨ ਦੀ ਭਾਵਨਾ ਹੈ, ਤਾਂ ਵਗ ਜਾਣਗੇ ਦਿੱਲੀ ਕਹਿੰਦੇ।
ਯਾਰ ਆਹ ਤਾਂ ਮੈਨੂੰ ਲੱਗਦਾ ਇਹ ਤਾਂ ਬੀਬਾ ਜੀ ਦੀ ਨਾ ਅਰਦਾਸ ਸੁਣੀ ਗਈ, ਜਿਹੜੀ ਉਹਨਾਂ ਨੇ ਕਿਹਾ ਸੀ ਵੀ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਉਹਨਾਂ ਕੱਖ ਨਾ ਰਵੇ, ਕੱਖ ਨਹੀਂ ਰਿਹਾ। ਪਹਿਲਾਂ ਉਹਨਾਂ ਦੇ ਸਿਰ ਤੇ ਤਾਂ ਸਾਹ ਲੈਂਦੇ ਹੁੰਦੇ ਸੀ ਇਹ ਬੀਜੇਪੀ ਵਾਲਿਆਂ ਦੇ ਸਿਰ ਤੇ, ਤੇ ਜਦੋਂ ਹੁਣ ਆਪੋਜੀਸ਼ਨ ਚ ਆ ਗਏ, ਆਪੋਜੀਸ਼ਨ ਵੀ ਨਹੀਂ ਹੁਣ, ਜਦੋਂ ਲੋਕਾਂ ਨੇ ਜਮਾਂ ਹੀ ਨਕਾਰਤੇ ਆ, ਹੁਣ ਇਹ ਪੰਜਾਬ ਦੀ ਗੱਲ ਕਰਨ ਲੱਗੇ, ਪੰਜਾਬੀਅਤ ਦੀ ਗੱਲ ਕਰਨ ਲੱਗੇ, ਦਿੱਲੀ ਪੰਜਾਬ ਦੀ ਗੱਲ ਕਰਨ ਲੱਗੇ। ਪਹਿਲਾਂ ਕਹਿੰਦੇ ਸਾਡਾ ਨੌ ਮਾਸ ਦਾ ਰਿਸ਼ਤਾ। ਸੋ ਇਹ ਤਾਂ ਉਹਨਾਂ ਦੀ ਗੱਲ ਨੂੰ ਹੁਣ ਕੋਈ ਤਵੱਜੋ ਦਿੰਦਾ ਨਹੀਂ ਹੈ ਨਹੀਂ ਸੁਖਬੀਰ ਜੀ ਦੀ ਨਹੀਂ।
ਕਾਂਗਰਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਾਂਗਰਸ ਵੀ ਕਹਿ ਰਹੀ ਹੈ ਕਿ ਅਸੀਂ ਤੇਰਾਂ ਸੀਟਾਂ ਤੇ ਫਤਿਹ ਹਾਸਲ ਕਰਾਂਗੇ ਪੰਜਾਬ 'ਚ।
ਤੇ ਬਾਈ ਜੀ ਜਦੋਂ ਕੋਈ ਫਤਿਹ ਹਾਸਲ ਕਰਦੇ ਹੋ ਨਾ, ਸਾਰੇ ਇੱਕ ਮੁੱਠ ਹੋ ਕੇ ਲੜਾਈ ਲੜਦੇ ਹੁੰਦੇ। ਜਿਵੇਂ ਸਰਕਾਰ 'ਚ ਬੈਠੀ ਪਾਰਟੀ ਆਮ ਆਦਮੀ ਪਾਰਟੀ ਲੜ ਰਹੀ ਇੱਕ ਮੁੱਠ ਹੋ ਕੇ,
ਇੱਥੇ ਧੜੇਬੰਦੀ ਕਾਂਗਰਸ 'ਚ।
ਉਹ ਤਾਂ ਸਾਰਾ ਧੜੇਬੰਦੀ ਕਿ ਸਾਰਿਆਂ ਦੇ ਮੂੰਹ ਅੱਡ ਅੱਡ, ਧੜਾ ਵੀ ਕੋਈ ਨਹੀਂ, ਸਾਰਿਆਂ ਦੇ ਮੂੰਹ ਅੱਡ ਅੱਡ, ਤੇ ਫਿਰ ਕਿਵੇਂ ਜਿੱਤ ਹੋ ਜੂਗੀ ਤੁਸੀਂ ਦੱਸੋ? ਹੋ ਸਕਦੀ ਹੈ? ਇਹ ਤਾਂ ਪਿੰਡਾਂ ਵਾਲੇ ਵੀ ਜਾਣਦੇ।
ਮੁਹੰਮਦ ਸਦੀਕ ਐਮਪੀ ਰਹੇ ਨੇ, ਕੋਈ ਲੈ ਕੇ ਆਏ ਹਲਕੇ 'ਚ ਪ੍ਰੋਜੈਕਟ? ਕੋਈ ਆਇਆ ਫੰਡ ਵਿਕਾਸ ਐਮਪੀ ਫੰਡ ਦੇ ਵਿੱਚ?
ਦੇਖੋ ਮੇਰੇ ਤਾਂ ਕੋਈ ਧਿਆਨ 'ਚ ਨਹੀਂ ਆਇਆ। ਹਾਂ, ਮਤਲਬ ਬਹੁਤ ਵਧੀਆ ਇਨਸਾਨ ਮੁਹੰਮਦ ਸਦੀਕ, ਬਹੁਤ ਵਧੀਆ ਕਲਾਕਾਰ ਨੇ, ਇੱਕ ਦੋ ਜਗ੍ਹਾ ਉਹਨਾਂ ਨੇ ਆਪਦਾ ਉਹ ਕੀਤਾ ਵੀ ਹੈ, ਜਿਹੜੇ ਫੰਡ ਵੀ ਦਿੱਤੇ ਸੀ। ਸੋ ਜਿਹੜਾ ਹੁਣ ਕੈਂਡੀਡੇਟ ਆਇਆ, ਇਹਦੇ ਨਾਲੋਂ ਬੈਟਰ ਕੈਂਡੀਡੇਟ ਹੁੰਦੇ ਹੋ, ਬੈਟਰ ਹੁੰਦੇ ਹੋ। ਮੈਨੂੰ ਲੱਗਦਾ ਇਹ ਤਾਂ ਹਾਰ ਕੇ ਹੀ ਲੜਾਈ ਲੜ ਰਹੇ।
ਜਿਹੜੀ ਉਸ ਸਮੇਂ ਦੇ ਵਿੱਚ ਤੁਸੀਂ ਲੜਾਈ ਲੜਦੇ ਹੋ ਰਵਾਇਤੀ ਪਾਰਟੀਆਂ ਦੇ ਨਾਲ, ਜਦੋਂ ਬਹੁਤ ਘੱਟ ਸੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਉਹ ਚੋਣਾਂ ਦੇ ਵਿੱਚ ਇਹਨਾਂ ਚੋਣਾਂ 'ਚ ਫਰਕ ਕੀ ਮੰਨਦੇ?
ਦੇਖੋ, ਉਦੋਂ ਨਾ ਐ ਹੁੰਦਾ ਸੀ ਵੀ ਆਪਾਂ ਤਾਂ ਨਾ ਇੱਕ ਆਪਦਾ ਫਰਜ਼ ਅਦਾ ਕਰ ਰਹੇ ਹਾਂ ਤੇ ਲੜਾਈ ਲੜ ਰਹੇ ਹਾਂ, ਜਿੱਤ ਹਾਰ ਦਾ ਪਤਾ ਨਹੀਂ। ਹੁਣ ਤਾਂ ਲੋਕ ਦੱਸਦੇ ਆ ਵੀ ਆਪਾਂ ਜਿੱਤ ਗਏ ਬਾਈ। ਅਸਲ 'ਚ ਲੋਕਾਂ ਨੇ ਜਿਤਾਉਣਾ ਹਰਾਉਣਾ ਹੁੰਦਾ ਨਾ, ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ। ਤਾਂ ਲੋਕ ਦੱਸਦੇ ਆ, ਬੜਾ ਹੌਸਲਾ, ਹਰ ਤਰ੍ਹਾਂ ਦੀ ਸਪੋਰਟ, ਤਨ ਮਨ ਧਨ ਦੇ ਨਾਲ ਲੋਕ ਸਪੋਰਟ ਕਰਦੇ। ਸੋ ਬਾਕੀ ਇਹ ਗੱਲ ਆ ਵੀ ਪਹਿਲਾਂ ਅਸੀਂ ਗੱਲਾਂ ਕਰਦੇ ਹੁੰਦੇ ਸੀ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਹੁਣ ਅਸੀਂ ਦੱਸਦੇ ਆ ਵੀ ਆਹ ਕਰਤਾ। ਛੇ ਕਰੋੜ ਰੁਪਈਆ ਮੈਂ ਆਪਦੇ ਅਖਤਿਆਰੀ ਫੰਡ ਚੋਂ ਵੰਡਿਆ। ਇੱਕ ਇੱਕ ਰੁਪਈਆ ਜਿਹੜੀ ਮਤਲਬ ਉਹਦੀ ਜ਼ਿੰਮੇਵਾਰੀ ਮੈਂ ਲੈਂਦਾ ਵੀ ਬਿਲਕੁਲ ਸਹੀ ਥਾਂ ਤੇ ਲੱਗਿਆ। ਪਹਿਲਾਂ ਸਾਡੇ ਬੱਚਿਆਂ ਮੈਰਿਟ 'ਚ ਆਉਂਦੇ ਹੁੰਦੇ ਸੀ, ਜਿਹੜੇ ਜਿਹੜੇ ਬੱਚੇ ਬੱਚੇ ਸਾਡੇ ਇੱਥੋਂ ਫਰੀਦਕੋਟ ਦੇ ਮੈਰਿਟ 'ਚ ਆਏ, ਹਰੇਕ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਘਰੇ ਜਾ ਕੇ ਦੇ ਕੇ ਆਇਆ। ਮਤਲਬ ਕਿਸੇ ਗਰੀਬ ਨੇ ਮੇਰੇ ਤੇ ਅਪਰੋਚ ਕੀਤੀ ਬਈ ਇਲਾਜ 'ਚ, ਉਹ ਇਲਾਜ 'ਚ ਮਦਦ ਕੀਤੀ ਉਹਦੀ, ਕਿਹਦੀ ਛੱਤ 'ਚ ਆਉਂਦੀ ਉਹਦੀ ਮਦਦ ਕੀਤੀ। ਸਕੂਲ ਦੇ ਵਿੱਚ ਲੋੜ ਹੋਈ, ਹਸਪਤਾਲ ਦੇ ਵਿੱਚ, ਸਾਡਾ ਮੈਡੀਕਲ ਕਾਲਜ ਦੇ ਵਿੱਚ ਇੰਨਾ ਬੁਰਾ ਹਾਲ ਸੀ ਬਾਈ ਜੀ, ਮਤਲਬ ਗਰਮੀ ਇੰਨੀ ਜ਼ਿਆਦਾ ਸੀ ਕੈਂਸਰ ਵਾਲੇ ਵਿਭਾਗ ਦੇ ਵਿੱਚ, ਅਸੀਂ ਕੈਂਸਰ ਦੇ ਵਾਰਡ 'ਚ ਸਾਰੇ ਜੇਸੀ ਲਵਾਤੇ। ਉਹਨਾਂ ਦੀ ਅਸੀਸਾਂ ਹੈ ਨਾ।
ਬਿਲਕੁਲ।
ਸੋ ਅਸੀਂ ਕੰਮਾਂ ਤੇ ਵੋਟ ਮੰਗਦੇ ਹਾਂ। ਉਦੋਂ ਦਾ ਤੇ ਹੁਣ ਦਾ ਫਰਕ ਇਹ ਹੈ, ਉਦੋਂ ਅਸੀਂ ਗੱਲਾਂ ਤੇ ਵੋਟ ਮੰਗਦੇ, ਗੱਲਾਂ ਕੀ ਮਤਲਬ ਆਪਦੀ ਪਲਾਨਿੰਗ ਦੱਸਦੇ ਸੀ, ਲੋਕਾਂ ਨੂੰ ਪਲਾਨਿੰਗ ਚੰਗੀ ਲੱਗੀ ਸਾਨੂੰ ਲੈ ਕੇ ਆਏ। ਹੁਣ ਅਸੀਂ ਐਗਜ਼ੀਕਿਊਸ਼ਨ ਕੀ ਕੀ ਕੰਮ ਕੀਤੇ ਆ ਉਹਨਾਂ ਤੇ ਵੋਟ ਮੰਗ ਰਹੇ ਹਾਂ ਔਰ ਲੋਕ ਉਹਨੂੰ ਐਪਰੀਸ਼ੀਏਟ ਕਰ ਰਹੇ ਆ।
ਤੁਹਾਡੇ ਹਲਕੇ ਦੇ ਵਿੱਚ ਇੰਡਸਟਰੀ ਦੀ ਵੀ ਬੜੀ ਲੋੜ ਆ, ਜਿਹੜੀ ਸ਼ੂਗਰ ਮਿਲ ਸੀ ਉਹ ਵੀ ਬੰਦ ਹੋ ਗਈ, ਬੜੇ ਧਰਨੇ ਵੀ ਲਾਏ ਸੀ ਆਮ ਆਦਮੀ ਪਾਰਟੀ ਨੂੰ। ਕੋਈ ਪ੍ਰੋਜੈਕਟ ਆ ਰਿਹਾ ਇੱਧਰਲੇ ਪਾਸੇ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੇ?
ਮੈਂ ਇੱਕ ਦੁਬਈ ਦੀ ਕੰਪਨੀ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਉਹਨਾਂ ਨੂੰ ਮੈਂ ਪਹੁੰਚ ਕੀਤੀ ਹੈ ਔਰ ਉਹ ਮੰਨ ਗਏ ਹੈ ਇਨ ਪ੍ਰਿੰਸੀਪਲ ਕਿ ਅਸੀਂ ਢਾਈ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਕਰਾਂਗੇ ਇੱਥੇ। ਤੇ ਹੁਣ ਅਸੀਂ ਉਹਨਾਂ ਨੂੰ ਅਗਲੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਮਦਦ ਨਾਲ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮਦਦ ਨਾਲ ਉਸ ਨੂੰ ਅਸੀਂ ਅਮਲੀ ਜਾਮਾ ਪਜਾਵਾਂਗੇ। ਜਦੋਂ ਉਹ ਲੱਗ ਗਈ ਇੱਥੇ ਇੰਡਸਟਰੀ, ਤੇ ਮੈਨੂੰ ਨਹੀਂ ਲੱਗਦਾ ਵੀ ਅਸੀਂ ਕਿਸੇ ਨੂੰ ਬੇਰੁਜ਼ਗਾਰ ਰਹਿਣ ਦੇਵਾਂਗੇ, ਸਾਰਿਆਂ ਨੂੰ ਰੁਜ਼ਗਾਰ ਦਵਾਵਾਂਗੇ।
ਸੁਖਬੀਰ ਬਾਦਲ ਨੇ ਆਪਣੇ ਜੀਜੇ ਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਇਸ ਪ੍ਰਤਾਪ ਕੈਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ?
ਮੈਂ ਤਾਂ ਤੁਹਾਨੂੰ ਕਹੀ ਜਾਂਦਾ ਵੀ ਅਰਦਾਸ 'ਚ ਬਹੁਤ ਤਾਕਤ ਹੁੰਦੀ, ਕੋਈ ਵੀ ਕਰੇ ਸੱਚੇ ਮਨੋਂ ਕਰ ਦੇਵੇ, ਉਹ ਮੰਨੀ ਜਾਂਦੀ ਇਹ ਅਰਦਾਸ ਦਾ ਹੀ।
ਹਰਸਿਮਰਤ ਨੇ ਸੱਚੇ ਮਨੋਂ ਕੀਤੀ ਸੀ।
ਸੱਚੇ ਮਨੋਂ ਕੀਤੀ ਸੀ ਜੀ, ਸੱਚੇ ਮਨੋਂ ਕੀਤੀ ਜੀ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤਕੜੇ ਹੋ ਕੇ ਕੰਮ ਕਰਨ ਵਾਲੀ ਪਾਰਟੀ ਦਾ ਹੱਥ ਫੜੋ। ਪੰਜਾਬ ਨੂੰ ਆਪਾਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਹੈ। ਤੁਹਾਡਾ ਸਾਥ ਰਿਹਾ ਤੇ ਬਣਾ ਲਾਂਗੇ। ਜਿਹੜੇ ਵੀ ਕੰਮ ਤਿੰਨ ਸਾਲਾਂ ਚ, ਮਤਲਬ ਹੁਣ ਤਿੰਨ ਸਾਲ ਪਏ ਆ, ਜਿਹੜੇ ਵੀ ਰਹਿੰਦੇ ਆ ਉਹ ਸਾਰੇ ਕਰਾਂਗੇ ਤੁਹਾਡੇ ਸਾਥ ਦੇ ਨਾਲ। Thank you, thank you very.
ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸੀ, ਤਾਂ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਵਿਕਾਸ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਵਿਕਾਸ ਦੇ ਆਧਾਰ ਤੇ ਹੀ ਸਾਡੀ ਜਿੱਤ ਹੋਵੇਗੀ। ਤਿੰਨ ਸਾਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਕਾਇਆ ਪਲਟੀ ਜਾਵੇਗੀ, ਰੰਗਲਾ ਪੰਜਾਬ ਪੰਜਾਬ ਨੂੰ ਬਣਾ ਕੇ ਹਟਣਗੇ, ਜੋ ਵਾਅਦਾ ਪੰਜਾਬੀਆਂ ਦੇ ਨਾਲ ਕੀਤਾ ਸੀ। ਤਾਂ ਦਾਅਵਾ ਇਹੀ ਆ ਕਿ ਕਰਮਜੀਤ ਸਿੰਘ ਅਨਮੋਲ ਵੱਡੀ ਲੀਡ ਦੇ ਨਾਲ ਇਸ ਹਲਕੇ ਚੋਂ ਫਤਿਹ ਹਾਸਲ ਕਰਨਗੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਫਰੀਦਕੋਟ।